ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸਵਾਗਤ ਹੈ ਤੁਹਾਡਾ ਸਾਡੇ YouTube channel ਅਤੇ Facebook page Itihasik Saanjh ਦੇ ਉੱਪਰ। ਅੱਜ ਤੁਹਾਨੂੰ ਇੱਕ ਬੜੇ ਹੀ ਇਤਿਹਾਸਿਕ ਸਥਾਨ ਦੇ ਦਰਸ਼ਨ ਕਰਵਾਉਣ ਜਾ ਰਹੇ ਹਾਂ। ਇਹ ਇਤਿਹਾਸਿਕ ਸਥਾਨ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਪਰਕਰਮਾ ਦੇ ਵਿੱਚ ਸਥਿਤ ਹੈ, ਜਿਸ ਸਥਾਨ ਬਾਰੇ ਬਹੁਤ ਘੱਟ ਸੰਗਤਾਂ ਨੂੰ ਪਤਾ ਹੋਵੇਗਾ। ਇਸ ਸਥਾਨ ਦਾ ਨਾਮ ਹੈ ਜੀ ਬੁੰਗਾ ਰਾਮਗੜ੍ਹੀਆ। ਹੁਣ ਇਸ ਵੀਡੀਓ ਦੇ ਵਿੱਚ ਤੁਹਾਨੂੰ ਇਸ ਬੁੰਗੇ ਦੇ ਦਰਸ਼ਨ ਕਰਵਾਵਾਂਗੇ ਅਤੇ ਨਾਲ ਨਾਲ ਇਸ ਬੁੰਗੇ ਦੇ ਇਤਿਹਾਸ ਤੋਂ ਜਾਣੂ ਕਰਵਾਉਣਾ ਕਰਾਂਗੇ।
ਸੰਗਤ ਜੀ, ਜਿਸ ਬੁੰਗੇ ਦੇ ਤੁਸੀਂ ਹੁਣ ਦਰਸ਼ਨ ਕਰ ਰਹੇ ਹੋ, ਇਸ ਬੁੰਗੇ ਨੂੰ ਬੁੰਗਾ ਰਾਮਗੜ੍ਹੀਆ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਬੁੰਗਾ ਰਾਮਗੜ੍ਹੀਆ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਪਰਿਕਰਮਾ ਦੇ ਵਿੱਚ ਸਥਿਤ ਹੈ, ਜੋ ਕਿ ਇੱਕ ਸਿੱਖ ਧਰਮ ਦੀ ਬਹੁਤ ਹੀ ਇਤਿਹਾਸਿਕ ਇਮਾਰਤ ਹੈ। ਜੇਕਰ ਇਸ ਬੁੰਗੇ ਦੀ ਗੱਲ ਕਰੀਏ ਨਿਰਮਾਣ ਦੀ, ਤਾਂ ਇਸ ਬੁੰਗੇ ਦਾ ਨਿਰਮਾਣ Sardar Jassa Singh Ramgarhia ਨੇ ਤਕਰੀਬਨ 1755 ਈਸਵੀ ਦੇ ਵਿੱਚ ਕਰਵਾਇਆ ਸੀ। ਇਸ ਬੁੰਗੇ ਦੇ ਅੰਦਰ ਉਹ 44 ਲਾਲ ਪੱਥਰ ਦੇ ਥੰਮ੍ਹ ਅਤੇ ਬੁੰਗੇ ਦੇ ਅੰਦਰ ਹੀ ਦੀਵਾਨ-ਏ-ਖਾਸ, ਜਿੱਥੇ ਮਹਾਰਾਜਾ ਦਾ ਸਿੰਘਾਸਣ ਹੈ। ਇਸ ਤੋਂ ਇਲਾਵਾ ਇੱਥੇ ਉਹ ਤਖਤੇ ਤਾਊਸ ਦੀ ਸਿੱਲ ਵੀ ਮੌਜੂਦ ਹੈ, ਜੋ Sardar Jassa Singh Ramgarhia, Sardar Baghel Singh ਹੁਣਾਂ ਨੇ ਜਦ ਦਿੱਲੀ ਫਤਿਹ ਕੀਤੀ ਤਾਂ ਉਹ ਤਖਤੇ ਤਾਊਸ ਦੀ ਸਿੱਲ ਜਿਹੜੀ ਸੀ, ਉਹ ਇਸ ਬੁੰਗੇ ਦੇ ਅੰਦਰ ਅੱਜ ਵੀ ਉਸੇ ਤਰ੍ਹਾਂ ਮੌਜੂਦ ਹੈ। ਸਭ ਤੋਂ ਪਹਿਲਾਂ ਤੁਹਾਨੂੰ ਦਿਖਾਉਂਦੇ ਹਾਂ ਉਹ 44 ਥੰਮ੍ਹ। ਉਹਨਾਂ ਦੇ ਵਿੱਚੋਂ ਇਹ ਦੋ ਉਹੀ ਥੰਮ੍ਹ ਨੇ ਜਿਹੜੇ ਲਾਲ ਪੱਥਰ ਦੇ ਨੇ, ਤੇ ਇਹ ਜਿਹੜੇ ਦੋ ਥੰਮ੍ਹ ਜਿਨ੍ਹਾਂ ਨੂੰ ਤੁਸੀਂ ਵੇਖ ਰਹੇ ਹੋ, ਇਹ ਤਕਰੀਬਨ 44 ਨੇ, ਇਸ ਬੁੰਗੇ ਦੇ ਨਿਰਮਾਣ ਦੇ ਵਿੱਚ ਵਰਤੇ ਨੇ। ਤੇ ਇਹ ਜਿਹੜੇ ਥੰਮ੍ਹ ਨੇ, ਇਹ Sardar Jassa Singh Ramgarhia, Sardar Jassa Singh Ahluwalia ਅਤੇ ਸਰਦਾਰ ਬਘੇਲ ਸਿੰਘ ਹੁਣਾਂ ਨੇ ਜਦੋਂ ਦਿੱਲੀ ਦੇ ਉੱਪਰ ਫਤਿਹ ਪ੍ਰਾਪਤ ਕੀਤੀ ਸੀ ਤਾਂ ਉਹਨਾਂ ਨੇ ਦਿੱਲੀ ਤੋਂ ਸ੍ਰੀ ਅੰਮ੍ਰਿਤਸਰ ਸਾਹਿਬ ਲਿਆਂਦੇ ਸੀ ਅਤੇ ਇਸ ਬੁੰਗੇ ਦੇ ਨਿਰਮਾਣ ਦੇ ਵਿੱਚ ਉਹ ਜਿਹੜੇ 44 ਥੰਮ੍ਹ ਵਰਤੇ ਗਏ ਸੀ ਤੇ ਜੋ ਅਸੀਂ ਅੱਜ ਵੀ ਵੇਖ ਸਕਦੇ ਹਾਂ ਬੁੰਗੇ ਦੇ ਨਿਰਮਾਣ ਦੇ ਵਿੱਚ ਵਰਤੇ ਹੋਏ ਨੇ। ਬੁੰਗਾ ਰਾਮਗੜ੍ਹੀਆ ਮੁਗਲ ਸਾਮਰਾਜ ਦੀ ਹਾਰ ਦਾ ਪ੍ਰਤੀਕ ਹੈ, ਕਿਉਂਕਿ ਉਹਨਾਂ ਦੇ 44 ਥੰਮ੍ਹ ਲੈ ਕੇ ਆਂਦੇ ਅਤੇ ਉਹਨਾਂ ਦੇ ਤਖਤੇ ਤਾਊਸ, ਜਿਸ ਸਿੱਲ ਦੇ ਉੱਪਰ ਬੈਠ ਕੇ ਉਹਨਾਂ ਦੇ ਰਾਜੇ ਬੈਠਦੇ ਸਨ, ਉਹਨਾਂ ਦੇ ਹੁਕਮਰਾਨ ਬੈਠਦੇ ਸਨ, ਉਸ ਸਿੱਲ ਨੂੰ ਪੁੱਟ ਕੇ ਵੀ ਇਸ ਬੁੰਗੇ ਦੇ ਵਿੱਚ ਲਿਆਂਦਾ ਗਿਆ ਸੀ, ਜੋ ਤੁਹਾਨੂੰ ਵੀਡੀਓ ਦੇ ਵਿੱਚ ਅੱਗੇ ਵਿਖਾਵਾਂਗੇ।
ਬੁੰਗਾ ਰਾਮਗੜ੍ਹੀਆ ਸਿੱਖ ਨਿਰਮਾਣ ਕਲਾ, ਵਿਉਂਤਬੰਦੀ, ਨਕਾਸ਼ੀ ਅਤੇ ਚਿੱਤਰਕਾਰੀ ਦਾ ਇੱਕ ਸ਼ਾਨਦਾਰ ਨਮੂਨਾ ਹੈ। ਇਸ ਬੁੰਗੇ ਦੇ ਅੰਦਰ ਉਸ ਸਮੇਂ ਹਵਾ ਅਤੇ ਰੋਸ਼ਨੀ ਦਾ ਬੜੇ ਸੁਚੱਜੇ ਢੰਗ ਦੇ ਨਾਲ ਪ੍ਰਬੰਧ ਕੀਤਾ ਗਿਆ ਸੀ। ਇਸ ਤੋਂ ਇਲਾਵਾ ਇਸ ਬੁੰਗੇ ਦੇ ਅੰਦਰ ਇੱਕ ਖੂਹ ਵੀ ਹੈ, ਜੋ ਅਸੀਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਅੱਗੇ ਦਿਖਾਉਣ ਦਾ ਯਤਨ ਕਰਾਂਗੇ। ਬੁੰਗਾ ਰਾਮਗੜ੍ਹੀਆ ਸਿੱਖ ਮਿਸਲਾਂ ਦੇ ਸਮੇਂ, ਕਿਉਂਕਿ ਪੁਰਾਣੇ ਸਮੇਂ ਦੇ ਵਿੱਚ ਸਿੱਖ ਰਾਜ ਜਿਹੜਾ ਸੀ ਉਹ 12 ਮਿਸਲਾਂ ਦੇ ਵਿੱਚ ਵੰਡਿਆ ਹੋਇਆ ਸੀ। ਉਹਨਾਂ ਦੇ ਵਿੱਚੋਂ ਇੱਕ ਮਿਸਲ ਸੀ ਰਾਮਗੜ੍ਹੀਆ ਮਿਸਲ, ਜਿਸ ਦੇ ਮੁਖੀ ਸਨ Sardar Jassa Singh Ramgarhia. ਜੇਕਰ ਬੁੰਗੇ ਦੀ ਗੱਲ ਕਰੀਏ ਤਾਂ ਇਹ ਬੁੰਗਾ ਰਾਮਗੜ੍ਹੀਆ ਮਿਸਲ ਦੀ ਸ਼ਕਤੀ ਅਤੇ ਉਸ ਦੇ ਪ੍ਰਭਾਵ ਦਾ ਪ੍ਰਤੀਕ ਹੈ। ਹੁਣ ਤੁਹਾਨੂੰ ਦਿਖਾਉਂਦੇ ਹਾਂ ਉਹ ਤਖਤੇ ਤਾਊਸ ਦੀ ਇਤਿਹਾਸਿਕ ਸਿਲ, ਜੋ ਸਾਡੇ ਬਹਾਦਰ ਜਰਨੈਲਾਂ ਨੇ ਦਿੱਲੀ ਦੇ ਤਖਤ ਦੇ ਉੱਪਰੋਂ ਪੁੱਟ ਕੇ, ਤਖਤੇ ਤਾਊਸ ਤੋਂ ਪੁੱਟ ਕੇ ਲਿਆਂਦੀ ਸੀ। ਇਹ ਉਹੀ ਸਿਲ ਹੈ ਜਿਸ ਦੇ ਉੱਪਰ ਬੈਠ ਕੇ ਮੁਗਲ ਹੁਕਮਰਾਨ ਆਪਣਾ ਹੁਕਮ ਸੁਣਾਇਆ ਕਰਦੇ ਸਨ। ਸਾਡੇ ਬਹਾਦਰ ਜਰਨੈਲਾਂ ਵੱਲੋਂ ਤਖਤੇ ਤਾਊਸ ਦੀ ਪੁੱਟ ਕੇ ਲਿਆਂਦੀ ਇਤਿਹਾਸਿਕ ਸਿਲ ਅੱਜ ਵੀ ਬੁੰਗਾ ਰਾਮਗੜ੍ਹੀਆ ਦੇ ਵਿੱਚ ਮੌਜੂਦ ਹੈ। ਇਹ ਉਹਨਾਂ 44 ਥੰਬਾਂ ਦੇ ਵਿੱਚੋਂ ਹੀ ਇਹ ਉਹ ਥੰਬ ਨੇ ਜੋ ਦਿੱਲੀ ਤੋਂ ਇੱਥੇ ਲਿਆਂਦੇ ਗਏ ਸਨ। ਇਹਨਾਂ ਦੇ ਉੱਪਰ ਬੜੀ ਹੀ ਸੋਹਣੇ ਡਿਜ਼ਾਈਨ ਬਣਾਏ ਗਏ ਨੇ, ਭਾਵ ਕਿ ਇਹਨਾਂ ਨੂੰ ਬੜੇ ਹੀ ਸੋਹਣੇ ਤਰੀਕੇ ਦੇ ਨਾਲ ਤਰਾਸ਼ਿਆ ਗਿਆ ਹੈ। ਹੁਣ ਤੁਹਾਨੂੰ ਇਸ ਬੁੰਗੇ ਦੀ ਨੀਚੇ ਵਾਲੀ ਇਮਾਰਤ ਵਿੱਚ ਲੈ ਕੇ ਚੱਲਦੇ ਹਾਂ, ਜਿੱਥੇ Sardar Jassa Singh Ramgarhia ਜੀ ਦਾ ਸਿੰਘਾਸਨ ਸਥਾਪਿਤ ਹੈ ਅਤੇ ਇਸ ਤੋਂ ਇਲਾਵਾ ਇਸ ਬੁੰਗੇ ਦੇ ਵਿੱਚ ਦੀਵਾਨੇ ਖਾਸ ਵੀ ਹੈ, ਜੋ ਤੁਹਾਨੂੰ ਅੱਗੇ ਵੀਡੀਓ ਦੇ ਵਿੱਚ ਦਿਖਾਵਾਂਗੇ।
ਬੁੰਗਾ ਰਾਮਗੜ੍ਹੀਆ ਦੇ ਇਸ ਹਿੱਸੇ ਨੂੰ ਦੀਵਾਨੇ ਖਾਸ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਇਸੇ ਹੀ ਦੀਵਾਨੇ ਖਾਸ ਦੇ ਵਿੱਚ ਹੈ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਜੀ ਦਾ ਸਿੰਘਾਸਨ, ਜਿੱਥੇ ਬੈਠ ਕੇ ਸਿੱਖ ਪੰਥ ਦੇ ਮਸਲਿਆਂ ਦੇ ਉੱਪਰ ਵਿਚਾਰ ਵਟਾਂਦਰੇ ਹੁੰਦੇ ਸਨ ਤੇ ਸਿੱਖ ਸੰਗਤਾਂ ਨੂੰ ਸੰਬੋਧਨ ਹੋਇਆ ਕਰਦੇ ਸਨ। ਹੁਣ ਤੁਹਾਨੂੰ ਦਿਖਾਉਂਦੇ ਹਾਂ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਜੀ ਦਾ ਸਿੰਘਾਸਨ, ਜਿਸ ਉੱਪਰ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਜੀ ਹੁਣੀ ਬੈਠਦੇ ਸਨ। ਜੇਕਰ ਗੱਲ ਕਰੀਏ ਇਸ ਸਿੰਘਾਸਣ ਦੀ ਉਚਾਈ ਦੀ, ਤਾਂ ਇਸ ਸਿੰਘਾਸਣ ਦੀ ਉਚਾਈ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਮੁਕਾਬਲੇ ਬਹੁਤ ਨੀਵੀਂ ਹੈ, ਜੋ ਕਿ ਸਿੱਖੀ ਸਿਧਾਂਤ ਅਤੇ ਨਿਮਰਤਾ ਨੂੰ ਦਰਸਾਉਂਦੀ ਹੈ ਅਤੇ ਗੁਰੂ ਦੇ ਪ੍ਰਤੀ ਕਿੰਨਾ ਪਿਆਰ ਹੈ। ਆਪਣੇ ਗੁਰੂ ਨੂੰ ਉੱਚਾ ਰੱਖ ਕੇ ਆਪ ਨੀਵੇਂ ਰਹਿਣ ਦੀ ਸਾਨੂੰ ਜੀਵਨ ਜਾਚ ਸਿਖਾਉਂਦੀ ਹੈ।
ਹੁਣ ਤੁਹਾਨੂੰ ਉਹ ਖੂਹ ਦਿਖਾਉਂਦੇ ਹਾਂ ਜੋ ਕਿ ਅੱਜ ਵੀ ਬੁੰਗਾ ਰਾਮਗੜ੍ਹੀਆ ਦੇ ਵਿੱਚ ਮੌਜੂਦ ਹੈ, ਜਿਸ ਦਾ ਉਸ ਸਮੇਂ ਪਾਣੀ ਇਸ਼ਨਾਨ ਲਈ ਅਤੇ ਪੀਣ ਵਾਸਤੇ ਵਰਤਿਆ ਜਾਂਦਾ ਹੋਵੇਗਾ। ਬੁੰਗਾ ਰਾਮਗੜ੍ਹੀਆ ਦੇ ਅੰਦਰ ਇਤਿਹਾਸਿਕ ਖੂਹ ਦੇ ਬਿਲਕੁਲ ਨਜ਼ਦੀਕ ਹੀ, ਜੋ ਕਿ ਇੱਕ ਸਾਈਡ ਤੇ ਪੌੜੀਆਂ ਬਾਹਰ ਜਾਣ ਵਾਸਤੇ ਨੇ ਅਤੇ ਉਸ ਤੋਂ ਇਲਾਵਾ ਇੱਕ ਪੌੜੀਆਂ ਜਿਹੜੀਆਂ ਨੇ ਉਹ ਅੰਦਰ ਆਉਣ ਵਾਸਤੇ ਨੇ, ਅਤੇ ਉਹਨਾਂ ਦੇ ਬਿਲਕੁਲ ਨਾਲ ਹੀ ਇੱਕ ਹੋਰ ਦਰਵਾਜ਼ਾ ਹੈ ਜੋ ਨੀਚੇ ਵਾਲੀਆਂ ਮੰਜ਼ਲਾਂ ਦੇ ਵਿੱਚ ਜਾਣ ਲਈ ਬਣਿਆ ਸੀ, ਪਰ ਕਿਸੇ ਕਾਰਨ ਕਰਕੇ ਹੁਣ ਇਹ ਜਿਹੜਾ ਦਰਵਾਜ਼ਾ ਹੈ ਇਹਨੂੰ ਪੂਰਨ ਤੌਰ 'ਤੇ ਬੰਦ ਕਰ ਦਿੱਤਾ ਗਿਆ ਹੈ। ਜੇਕਰ ਆਪ ਸਿੱਖ ਸੰਗਤਾਂ ਨੇ ਇਸ ਬੁੰਗੇ ਦੇ ਦਰਸ਼ਨ ਕਰਨੇ ਹੋਣ ਤਾਂ ਇਹ ਬੁੰਗਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਵਿਖੇ ਲੰਗਰ ਹਾਲ ਦੇ ਬਿਲਕੁਲ ਨਜ਼ਦੀਕ ਉਸ ਦਾ ਗੇਟ ਬਣਿਆ ਹੋਇਆ ਹੈ, ਜਿਸ ਦੇ ਤੁਸੀਂ ਅੰਦਰ ਚੱਲ ਕੇ ਇਹ ਵੱਡੇ ਵੱਡੇ ਮੀਨਾਰਾਂ ਦੇ ਕੋਲੋਂ ਦੀ ਹੁੰਦਿਆਂ ਹੋਇਆਂ ਤੁਸੀਂ ਬੁੰਗੇ ਦੇ ਕੋਲ ਪਹੁੰਚ ਜਾਵੋਗੇ। ਆਪ ਸਿੱਖ ਸੰਗਤ ਜਦੋਂ ਵੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਦਰਸ਼ਨ ਕਰਨ ਆਓ ਤਾਂ ਇਸ ਬੁੰਗੇ ਦੇ ਵੀ ਜ਼ਰੂਰ ਦਰਸ਼ਨ ਕਰਨਾ, ਤਾਂ ਕਿ ਸਾਨੂੰ ਮਾਣ ਮਹਿਸੂਸ ਹੋ ਸਕੇ ਕਿ ਸਾਡੇ ਵੱਡੇ ਵਡੇਰਿਆਂ ਨੇ ਕਿੰਨੀ ਘਾਲਣਾ ਘਾਲ ਕੇ ਜ਼ੁਲਮ ਅਤੇ ਜ਼ਾਲਮ ਦਾ ਟਾਕਰਾ ਕਰਦਿਆਂ ਹੋਇਆਂ ਆਪਣੀਆਂ ਜਾਨਾਂ ਵਾਰਦੇ ਹੋਏ ਸਾਡੇ ਲਈ ਕਿੱਡਾ ਵੱਡਾ ਇਤਿਹਾਸ ਸਿਰਜਣਾ ਕੀਤਾ ਹੈ। ਸੋ ਸੰਗਤ ਜੀ, ਇਹ ਸੀ ਬੁੰਗਾ ਰਾਮਗੜ੍ਹੀਆ ਦਾ ਇਤਿਹਾਸ ਜੋ ਅਸੀਂ ਆਪ ਸੰਗਤਾਂ ਦੇ ਨਾਲ ਸਾਂਝਾ ਕਰਨਾ ਕੀਤਾ ਹੈ। ਇਤਿਹਾਸ ਬੋਲਦਿਆਂ ਜੇਕਰ ਕਿਸੇ ਵੀ ਪ੍ਰਕਾਰ ਦੀ ਕੋਈ ਭੁੱਲ ਚੁੱਕ ਹੋ ਗਈ ਹੋਵੇ, ਅਸੀਂ ਆਪ ਸੰਗਤ ਦੇ ਕੋਲੋਂ ਮਾਫੀ ਮੰਗਦੇ ਹਾਂ ਤੇ ਆਪ ਸੰਗਤ ਨੂੰ ਬੇਨਤੀ ਕਰਦੇ ਹਾਂ ਕਿ ਇਸ ਵੀਡੀਓ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਹੋਰ ਵੀ ਸਿੱਖ ਸੰਗਤਾਂ ਇਸ ਬੁੰਗੇ ਦੇ ਦਰਸ਼ਨ ਕਰ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।